ਹਰਿਆਣਾ ਦੇ ਮੁੱਖ ਸਕੱਤਰ ਐਸ ਸੀ ਚੌਧਰੀ ਨੇ ਇਸ ਕੇਂਦਰ ਦੇ ਇਸ ਦਖਲ ਨੂੰ ਬੇਹੱਦ ਹੀ ਅਜੀਬ ਦੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਬਿੱਲ ਵਾਪਸ ਨਹੀਂ ਹੋ ਸਕਦਾ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਮੇਰੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੈ ਕਿ ਮੈਂ ਰਾਜਪਾਲ ਨੂੰ ਕਹਾਂ ਕਿ ਇਸ ਬਿੱਲ ਤੇ ਸਹਿਮਤੀ ਵਾਪਸ ਲੈ ਲਈ ਜਾਏ। ਹੋਰ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਮੁੱਖ ਸਕੱਤਰ ਨੇ ਬੇਹੱਦ ਅਜੀਬ ਦੱਸਿਆ ਹੈ ਤੇ ਹਾਸੋਹੀਣੀ ਦੱਸਿਆ ਹੈ ਕੇਂਦਰ ਦੇ ਦਖਲ ਨੂੰ।
ਬਿਲਕੁਲ, ਦੇਖੋ, ਉਹਨਾਂ ਨੇ ਸਿੱਧਾ ਕਿਹਾ ਹੈਗਾ ਕਿ ਰਾਜਪਾਲ ਵਿਧਾਨ ਸਭਾ ਨੂੰ ਚੈਲੰਜ ਕੀਤਾ ਜਾ ਰਿਹਾ ਔਰ ਰਾਜਪਾਲ ਦੀ ਜਿਹੜੀ ਵਿਵੇਕ ਹੈਗਾ ਉਹਦੇ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਜਿਵੇਂ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਇਸ ਮਸਲੇ ਬਾਰੇ, ਔਰ ਉਹਨਾਂ ਨੇ ਬਿਲਕੁਲ ਇਹਨੂੰ ਮਜ਼ਾਕ ਕਰਾਰ ਦਿੱਤਾ। ਤਾਂ ਹੁਣ ਜਿਹੜਾ ਮਸਲਾ ਹੈਗਾ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਸੈਂਟਰ ਵਰਸਸ ਸਟੇਟ ਹੋ ਗਿਆ, ਹੁਣ ਜਦੋਂ ਸੈਂਟਰ ਵਰਸਸ ਸਟੇਟ ਇਹ ਮਸਲਾ ਹੋਇਆਗਾ ਤਾਂ ਆਬਵੀਅਸਲੀ ਉਹੀ ਚਰਚਾ ਜਿਹੜੀ ਦੁਬਾਰਾ ਪਹਿਲਾਂ ਵੀ ਇੱਥੇ ਉੱਠਦੀ ਰਹੀ ਆ ਫੈਡਰਲ ਸਿਸਟਮ ਨੂੰ ਲੈ ਕੇ ਕਿ ਰਾਜਾਂ ਦੇ ਅਧਿਕਾਰ ਕੀ ਨੇ ਔਰ ਕੇਂਦਰ ਦੇ ਅਧਿਕਾਰ ਕੀ ਨੇ। ਜਦੋਂ ਇਹ ਸਾਡੀ ਕਨਸਟੀਟਿਊਸ਼ਨ ਬਣਿਆ ਸੀ, ਜਦੋਂ ਸੰਵਿਧਾਨ ਸਭਾ ਨੇ ਕਨਸਟੀਟਿਊਸ਼ਨ ਬਣਾਇਆ ਸੀ, ਉਦੋਂ ਰਾਜਾਂ ਦੇ ਅਧਿਕਾਰ ਹੋਰ ਨਿਰਧਾਰਤ ਕੀਤੇ ਗਏ ਸੀ, ਸੈਂਟਰ ਦੇ ਹੋਰ ਸੀ। ਹੁਣ ਜਦੋਂ ਇੱਕ ਦੂਜੇ ਦੇ ਅਧਿਕਾਰ ਚੈਲੰਜ ਹੋ ਰਹੇ ਨੇ ਤਾਂ ਇਹਦੇ ਉੱਤੇ ਇੱਕ ਬਹਿਸ ਮੈਨੂੰ ਲੱਗਦਾ ਇੱਕ ਨਵੇਂ ਰੂਪ ਦੇ ਅੰਦਰ ਸ਼ੁਰੂ ਹੋਏਗੀ ਔਰ ਵੱਖਰੀ ਐਸਜੀਪੀਸੀ ਨੂੰ ਲੈ ਕੇ ਵੀ ਤਮਾਮ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਪਰ ਅਸੀਂ ਦੇਖਦੇ ਰਹੇ ਹਾਂ ਪਹਿਲਾਂ ਬਹੁਤ ਸਾਰੇ ਜਦੋਂ ਸੰਤਾਲੀ ਤੋਂ ਬਾਅਦ ਕਾਂਗਰਸ ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਜਿਹੜੀ ਵੀ ਸਰਕਾਰ ਕਾਂਗਰਸ ਦੇ ਐਂਟੀ ਬਣੀ, ਜਿੱਥੇ ਵੀ ਕੋਈ ਰਾਜਾਂ ਨੇ ਵੱਖਰੇ ਸਟੈਪ ਲਏ ਸੀ ਤਾਂ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਜਾਂਦਾ ਸੀ। ਸਭ ਤੋਂ ਪਹਿਲਾਂ ਰਾਸ਼ਟਰਪਤੀ ਰਾਜ ਕੇਰਲਾ 'ਚ ਲਾਗੂ ਹੋਇਆ ਸੀ, ਉਸ ਤੋਂ ਬਾਅਦ ਪੰਜਾਬ ਦੇ ਅੰਦਰ ਤਮਾ ਵੱਖ-ਵੱਖ ਮੁੱਦਿਆਂ ਦੇ ਉੱਤੇ ਰਾਸ਼ਟਰਪਤੀ ਰਾਜ ਲਾਗੂ ਹੁੰਦਾ ਰਿਹਾ। ਤਾਂ ਹੁਣ ਇਸ ਮਸਲੇ ਦੇ ਅੰਦਰ ਦੇਖਣਾ ਹੋਊਗਾ ਕਿ ਅਗਰ ਸਟੇਟ ਨਹੀਂ ਝੁਕਦੀ ਤਾਂ ਸੈਂਟਰ ਕੀ ਸਟੈਪ ਲਏਗਾ।
ਯਾਦਵਿੰਦਰ, ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਦਾਲਤ ਦੇ ਵਿੱਚ ਆਉਣ ਦੀ ਚੁਣੌਤੀ ਦਿੱਤੀ ਹੈ ਕਿ ਜੇਕਰ ਕਿਸੇ ਨੂੰ ਕੋਈ ਦਿੱਕਤ ਹੈ ਇਸ ਬਿੱਲ ਤੋਂ ਤਾਂ ਕੋਰਟ ਦੇ ਦਰਵਾਜ਼ੇ ਸਾਰਿਆਂ ਦੇ ਲਈ ਖੁੱਲ੍ਹੇ ਨੇ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਹੈ ਕਰਨਾਟਕ ਹਾਈ ਕੋਰਟ ਦੇ ਇੱਕ ਫੈਸਲੇ ਦਾ ਜਿਸ ਵਿੱਚ ਕਿਹਾ ਗਿਆ ਹੈ ਕਿ ਰਾਜਪਾਲ ਜੇਕਰ ਕਿਸੇ ਬਿੱਲ ਨੂੰ ਮਨਜ਼ੂਰ ਕਰ ਲੈਂਦਾ ਤਾਂ ਵਾਪਸ ਨਹੀਂ ਲਿਆ ਜਾ ਸਕਦਾ, ਜੇ ਪੁਨਰ ਵਿਚਾਰ ਕਰਨਾ ਵੀ ਹੈ ਤਾਂ ਪਹਿਲਾਂ ਵਿਧਾਇਕਾਂ ਕੋਲ ਭੇਜਣਾ ਪਏਗਾ।
ਬਿਲਕੁਲ, ਇਹ ਬੜੀ ਇੰਪੋਰਟੈਂਟ ਗੱਲ ਆ ਔਰ ਇਸੇ ਤੇ ਚਰਚਾ ਹੋ ਰਹੀ ਸੀ ਕਿ ਅਕਾਲੀ ਦਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਏਗਾ, ਪਰ ਅਕਾਲੀ ਦਲ ਨੂੰ ਲੱਗਿਆ ਕਿ ਇੱਕ ਸਿਆਸੀ ਦਬਾਅ ਦੇ ਜ਼ਰੀਏ ਹੀ ਇਹ ਖੇਡ ਨੂੰ ਅੱਗੇ ਲਿਆਇਆ ਜਾਵੇ। ਇਸੇ ਲਈ ਲਗਾਤਾਰ ਇਹੀ ਕੋਸ਼ਿਸ਼ ਹੋ ਰਹੀ ਹੈ ਕਿ ਵਿਧਾਨ ਸਭਾ ਦੇ ਅੰਦਰ ਇੱਕ ਮਤਾ ਪਾਸ ਕੀਤਾ, ਫਿਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਾਜਨਾਥ ਸਿੰਘ ਨੂੰ ਮਿਲੇ, ਅਰੁਣ ਜੇਟਲੀ ਨੂੰ ਮਿਲੇ, ਅੱਜ ਨਰਿੰਦਰ ਮੋਦੀ ਨੂੰ ਮਿਲੇ। ਤਾਂ ਇੱਕ ਸਿਆਸੀ ਦਬਾਅ ਦੇ ਜ਼ਰੀਏ ਹੀ ਇਹ ਚੀਜ਼ਾਂ ਨੂੰ ਹੱਲ ਕਰਵਾਇਆ ਜਾਵੇ, ਕਿਉਂਕਿ ਹੋ ਸਕਦਾ ਗਾ ਅਗਰ ਸੁਪਰੀਮ ਕੋਰਟ ਦੇ ਅੰਦਰੋਂ ਇਹ ਮਸਲਾ ਐਡਮਿਟ ਨਹੀਂ ਕਰਦੀ ਹੈ, ਸੁਪਰੀਮ ਕੋਰਟ ਦੇ ਅੰਦਰ ਪਟੀਸ਼ਨ ਅਕਾਲੀ ਦਲ ਲਾਉਂਦਾ, ਅਗਰ ਉਹ ਐਡਮਿਟ ਨਹੀਂ ਹੁੰਦੀ ਤਾਂ ਫਿਰ ਇਹਦੇ ਬਿਲਕੁਲ ਹੀ ਇਸ ਇਸ ਤੇ ਕੋਈ ਰਾਹ ਨਹੀਂ ਬਚੇਗਾ, ਕਿਉਂਕਿ ਸੁਪਰੀਮ ਕੋਰਟ ਜਦੋਂ ਪਟੀਸ਼ਨ ਨੂੰ ਖਾਰਜ ਕਰ ਦੇਵੇਗੀ ਤਾਂ ਉਹਦੇ ਮਤਲਬ ਹੋਰ ਹੋ ਜਾਣਗੇ। ਇਸ ਲਈ ਅਕਾਲੀ ਦਲ ਨੂੰ ਲੱਗਦਾ ਗਾ ਕਿ ਪਹਿਲਾਂ ਇਹ ਸਾਰੇ ਰਾਹ ਜਿਹੜੇ ਸਿਆਸੀ ਤੌਰ ਤੇ ਨੇ ਉਹ ਅਪਣਾਏ ਜਾਣ, ਫਿਰ ਅੱਗੋਂ ਜਿਹੜਾ ਹੈਗਾ ਉਹ ਅਗਰ ਇਸ ਇਸ ਤਰ੍ਹਾਂ ਹੀ ਕੁਝ ਨਹੀਂ ਬਣਦਾ ਗਾ, ਹੋ ਸਕਦਾ ਗਾ ਫਿਰ ਅਦਾਲਤ ਅਦਾਲਤ ਦੇ ਅੰਦਰ ਵੀ ਜਾਵੇ, ਔਰ ਹਰਿਆਣਾ ਸਰਕਾਰ ਵੀ ਇਹੀ ਗੱਲ ਕਹਿ ਰਹੀ ਹੈ।
ਪਰ ਯਾਦਵਿੰਦਰ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਵੀ ਪ੍ਰਤੀਕਿਰਿਆ ਆਈ ਹੈ ਜਦੋਂ ਕੇਂਦਰ ਨੇ ਦਖਲ ਦਿੱਤਾ ਸੀ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੋਈ ਚਿੱਠੀ ਕੇਂਦਰ ਵੱਲੋਂ ਲਿਖੀ ਗਈ ਹੈ, ਇਸ ਪਿੱਛੇ ਕੀ ਸਿਆਸਤ?
ਨਵਦੀਪ, ਸਵਾਲ ਰਿਪੀਟ ਕਰੋਗੇ?
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਕੁਝ ਸਮਾਂ ਪਹਿਲਾਂ ਹੀ ਪ੍ਰਤੀਕਿਰਿਆ ਆਈ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੇਂਦਰ ਵੱਲੋਂ ਇਸ ਤਰ੍ਹਾਂ ਦਾ ਕੋਈ ਕਦਮ ਚੁੱਕਿਆ ਗਿਆ ਹੈ, ਕੋਈ ਚਿੱਠੀ ਲਿਖੀ ਗਈ ਹੈ। ਇਸ ਪਿੱਛੇ ਕੀ ਸਿਆਸਤ ਹੋ ਸਕਦੀ ਹੈ?
ਨਹੀਂ, ਦੇਖੋ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਆਪਣਾ ਸੁਭਾਅ ਹੈਗਾ, ਉਹਦੇ ਮੁਤਾਬਕ ਉਹ ਬਹੁਤ ਸਾਰੀਆਂ ਚੀਜ਼ਾਂ ਤੇ ਕਮੈਂਟ ਨਹੀਂ ਕਰਦੇ, ਪਰ ਖੁਦ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੀ ਬਾਈਟ ਅਸੀਂ ਚਲਾਈ, ਉਸ ਤੋਂ ਬਾਅਦ ਜਿਹੜੇ ਸੁਨੀਲ ਕੁਮਾਰ ਜਾਖੜ ਨੇ ਵੀ ਇਹਦੇ ਉੱਤੇ ਕਮੈਂਟ ਕੀਤਾ ਹੈਗਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਾ ਕੇ ਕਿਹਾ ਕਿ ਮੈਂ ਇਸ ਮਾਮਲੇ ਦੇ ਉੱਤੇ ਰਿਜ਼ਾਈਨ ਕਰ ਦੇਵਾਂਗਾ ਅਗਰ ਨਹੀਂ ਹੁੰਦਾਗਾ, ਔਰ ਇਹ ਜਿਹੜੇ ਸਾਰੇ ਉਹ ਆਫੀਸਰ ਨਾਲ ਸੀ, ਸਾਡੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ ਆਫ the record, ਉਹਨਾਂ ਨੇ ਜਾ ਕੇ ਕਹੀ ਹੈ, ਪਰ ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਪੁੱਛਿਆ ਗਿਆ ਤਾਂ ਉਹ ਨਹੀਂ ਮੰਨੇ ਇਸ ਗੱਲ ਨੂੰ। ਕਿਹੜੀ ਗੱਲ ਔਨ ਰਿਕਾਰਡ ਲਿਆਉਣੀ ਆ, ਕਿਹੜੀ ਆਫ ਰਿਕਾਰਡ ਰੱਖਣੀ ਆ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਸ ਗੱਲ ਦੇ ਬਹੁਤ ਮਾਹਰ ਨੇ, ਕਿਉਂਕਿ ਜਿੰਨਾ ਲੰਬਾ ਉਹਨਾਂ ਦਾ ਸਿਆਸੀ ਕਰੀਅਰ ਆ, ਸ਼ਾਇਦ ਹੀ ਪੰਜਾਬ 'ਚ ਕਿਸੇ ਲੀਡਰ ਦਾ ਹੋਵੇ।
ਜੀ ਜੀ।
ਇਸ ਕਰਕੇ ਇਸ ਤਰ੍ਹਾਂ ਦੇ ਮਸਲਿਆਂ ਦੇ ਉੱਤੇ ਉਹ ਇਸ ਤਰ੍ਹਾਂ ਦੀਆਂ ਟਿੱਪਣੀਆਂ ਦਿੰਦੇ ਰਹਿੰਦੇ ਨੇ।